ਦੇਖੋ ਜੀ, ਸਿਰਫ ਕਿਲੋ ਮਲਾਈ ਤੋਂ ਘਿਓ ਵੀ ਤਿਆਰ ਕਰਾਂਗੇ, ਦੇਸੀ ਘਿਓ, ਪਨੀਰ ਵੀ ਤਿਆਰ ਕਰਾਂਗੇ, ਨਾਲ ਹੀ ਤੁਹਾਨੂੰ ਆਪਾਂ ਮਲਾਈ ਤੋਂ ਦਹੀਂ ਵੀ ਜਮਾ ਕੇ ਦੱਸਾਂਗੇ। ਕਿਲੋ ਮਲਾਈ ਤੋਂ ਆਪਾਂ ਕਿੰਨਾ ਕੁਝ ਬਣਾ ਲੈਣਾ ਹੈ। ਇੱਥੇ ਪਤੀਲਾ ਖਾਲੀ ਲਿਆ ਹੈ ਤੇ ਆ ਮਲਾਈ ਹੈਗੀ ਆਪਣੇ ਕੋਲ। ਮਲਾਈ ਵਿੱਚ ਦਹੀਂ ਵਗੈਰਾ ਕੁਝ ਨਹੀਂ ਮਿਕਸ ਹੋਣਾ ਚਾਹੀਦਾ ਹੈ, ਸਿਰਫ ਕੱਲੀ ਮਲਾਈ ਹੋਣੀ ਚਾਹੀਦੀ, ਜਿਹੜੀ ਦੁੱਧ ਦੇ ਉੱਤੋਂ ਆਪਾਂ ਕੱਢ ਕੇ ਰੱਖ ਲੈਂਦੇ ਫਰਿੱਜ ਦੇ ਵਿੱਚ ਸਟੋਰ ਕਰਕੇ, ਹੈ ਨਾ। ਇਹ ਸਾਰੀ ਮਲਾਈ ਨੂੰ ਆਪਾਂ ਪਤੀਲੇ ਦੇ ਵਿੱਚ ਪਾ ਦਿੱਤਾ। ਪਤੀਲੇ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਹਨੂੰ ਗੈਸ ਦੇ ਉੱਤੇ ਰੱਖ ਦੇਣਾ ਗਰਮ ਕਰਨ ਵਾਸਤੇ। ਜਿੰਨਾ ਵੀ ਮਤਲਬ ਆਪਣੀ ਮਲਾਈ ਹੈਗੀ, ਤੁਸੀਂ ਸਾਰੀ ਇਹਦੇ ਵਿੱਚ ਐਡ ਕਰ ਦਿਓ। ਤੇ ਇਹਨੂੰ ਜਦੋਂ ਆਪਾਂ ਨਾ ਗੈਸ ਦੇ ਉੱਤੇ ਰੱਖਣਾ, ਇਸ ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਗੜਕਾ ਲਗਾ ਲੈਣਾ ਤਾਂ ਕਿ ਜਿੰਨੀ ਵੀ ਮਲਾਈ ਹੈ ਉਹ ਸਾਰੀ ਪਿਘਲ ਜਾਵੇ ਚੰਗੀ ਤਰ੍ਹਾਂ। ਇੱਧਰ ਮਲਾਈ ਤਾਂ ਪਿਘਲ ਗਈ ਹੈ। ਜਿਹੜੇ ਸਾਡੇ ਜਿਹੜੀ ਮਲਾਈ ਵਿੱਚ ਮਲਾਈ ਸੀ ਨਾ ਜਿਹੜੇ ਭਾਂਡੇ ਵਿੱਚ, ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਹੈ। ਹੁਣ ਇੱਥੇ ਦੇਖਿਓ, ਜਿਹਦੇ ਨਾਲ ਆਪਾਂ ਮਲਾਈ ਤੋਂ ਘਿਓ ਵੀ ਬਣਾਵਾਂਗੇ ਤੇ ਪਨੀਰ ਵੀ ਬਣਾਵਾਂਗੇ ਤੇ ਆਪਾਂ ਦਹੀਂ ਵੀ ਜਮਾਵਾਂਗੇ। ਪਾਣੀ ਨੂੰ ਆਪਾਂ ਧੋ ਕੇ ਇਹਦੇ ਵਿੱਚ ਪਾ ਲਿਆ। ਇਹਦੇ ਵਿੱਚ ਆਪਾਂ ਜਿੰਨਾ ਪਾਣੀ ਪਾਇਆ ਨਾ, ਉਨਾ ਵਿਨੀਗਰ ਪਾ ਲੈਣਾ। ਤੁਸੀਂ ਸਿੰਪਲ ਪਾਣੀ ਵੀ ਲੈ ਸਕਦੇ ਹੋ। ਉਹਦੇ ਵਿੱਚ ਆਪਾਂ ਵਿਨੀਗਰ ਐਡ ਕਰ ਲਿਆ ਸੀ। ਵਿਨੀਗਰ ਐਡ ਕਰਨ ਤੋਂ ਬਾਅਦ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਹੈ, ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਉਦੋਂ ਬਾਅਦ ਜਦੋਂ ਹੀ ਇਹਨੂੰ ਉਬਾਲਾ ਆ ਜਾਣਾ ਨਾ, ਜਿਹੜੀ ਮਲਾਈ ਰੱਖੀ ਹੈ ਤਾਂ ਉਹਦੇ ਵਿੱਚ ਆਪਾਂ ਇਹਨੂੰ ਪਾ ਦੇਣਾ ਜਿਹੜਾ ਆਪਾਂ ਵਿਨੀਗਰ ਤੇ ਪਾਣੀ ਮਿਕਸ ਕੀਤਾ ਸੀ। ਅੱਧਾ ਪਾਣਾ, ਅੱਧਾ ਜਦੋਂ ਦੂਜੀ ਵਾਰ ਉਬਾਲਾ ਆ ਜਾਣਾ ਇਹਨੂੰ ਮਲਾਈ ਨੂੰ, ਫਿਰ ਆਪਾਂ ਇਹਦਾ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਤੁਸੀਂ ਦੇਖੋਗੇ ਜਿੱਦਾਂ ਹੀ ਇਹਨੂੰ ਨੈਕਸਟ ਉਬਾਲਾ ਆਉਣਾ ਨਾ, ਤੇ ਉਦੋਂ ਬਾਅਦ ਆਪਣਾ ਜਿਹੜਾ ਹੁੰਦੀ ਨਾ ਮਲਾਈ, ਦੇਖ ਸਕਦੇ ਤੁਸੀਂ, ਇਹ ਫੁੱਟਣੀ ਸ਼ੁਰੂ ਹੋ ਜਾਣੀ ਹੈ, ਹੈ ਨਾ। ਆ ਦੇਖ ਸਕਦੇ ਇਹਦਾ ਪਨੀਰ ਬਣਨਾ ਸਟਾਰਟ ਹੋ ਗਿਆ। ਦੋ ਤਿੰਨ ਨਾ ਇਹਨੂੰ ਉਬਾਲੇ ਆਪਾਂ ਲਵਾ ਲੈਣੇ ਆ ਜਿਹੜੀ ਮਲਾਈ ਹੈਗੀ। ਫਿਰ ਇੱਕ ਕੋਟਨ ਦਾ ਸਾਫ਼ ਕੱਪੜਾ ਲੈ ਲੈਣਾ ਹੈ ਤੇ ਇੱਥੇ ਇੱਕ ਚਾਹ ਪੋਣੀ ਲਈ ਹੈ ਤੇ ਇਹਦੇ ਵਿੱਚ ਹੀ ਮੈਂ ਡੋਂਗਾ ਲਿਆ, ਇਹਦੇ ਵਿੱਚ ਨਾ ਆਪਾਂ ਇਹਨੂੰ ਰੱਖ ਲੈਣੀ ਚਾਹ ਪੋਣੀ ਨੂੰ ਤੇ ਉੱਤੇ ਜਿਹੜਾ ਕੋਟਨ ਦਾ ਕੱਪੜਾ ਧੋ ਕੇ ਰੱਖਿਆ ਉਹ ਰੱਖ ਲੈਣਾ। ਗੈਸ ਇੱਧਰਲੀ ਬੰਦ ਕਰ ਦਿੱਤੀ ਹੈ। ਆਪਾਂ ਉਹੀ ਮਲਾਈ ਨੂੰ ਜਿਹਨੂੰ ਆਪਾਂ ਕਾੜਿਆ ਸੀ ਉਹ ਚੱਕ ਲੈਣੀ ਹੈ ਤੇ ਇਹਦੇ ਉੱਤੇ ਪੁਣ ਲੈਣੀ ਹੈ। ਇੱਥੇ ਵੈਸੇ ਚਾਹ ਪੋਣੀ ਦੀ ਲੋੜ ਨਹੀਂ ਸੀਗੀ, ਆਪਾਂ ਚਾਹ ਪੋਣੀ ਨੂੰ ਬਾਅਦ ਵਿੱਚ ਚੱਕ ਦੇਣਾ ਸੀਗਾ। ਸਿੰਪਲ ਜਿਹੜਾ ਕੋਟਨ ਦਾ ਕੱਪੜਾ ਆਪਾਂ ਲਿਆ ਨਾ, ਇਹਦੇ ਨਾਲ ਹੀ ਆਪਾਂ ਜਿੰਨਾ ਵੀ ਆਪਾਂ ਮਲਾਈ ਜਿਹੀ ਕੀਤੀ ਸੀ ਨਾ ਤਿਆਰ, ਉਹ ਸਾਰੀ ਨਾਲ ਹੀ ਪੁਣ ਲੈਣੀ ਹੈ, ਕਿਉਂਕਿ ਫਿਰ ਚਾਹ ਪੁਣਨਾ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ ਪੁਣਨੇ ਵਿੱਚ, ਮਲਾਈ ਪੁਣਨੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਜਿੰਨਾ ਵੀ ਮਲਾਈ ਸੀਗੀ ਸਾਰੀ ਆਪਾਂ ਕਾੜ੍ਹੀ ਸੀਗੀ, ਇਹਦੇ ਵਿੱਚ ਪਾ ਲੈਣੀ ਹੈ। ਤੇ ਇੱਧਰ ਜਦੋਂ ਆਪਾਂ ਨਾ ਮਲਾਈ ਦੇ ਵਿੱਚ ਪਾਈ ਹੈ, ਤੁਸੀਂ ਦੇਖ ਸਕਦੇ ਹੋ ਕੱਪੜੇ 'ਚ ਵੀ ਕਿੰਨੀ ਜ਼ਿਆਦਾ ਭਾਫ ਨਿਕਲਦੀ ਪਈ ਸੀ, ਹੈ ਨਾ, ਹੱਥ ਵੀ ਨਹੀਂ ਕੱਪੜੇ ਨੂੰ ਲੱਗਦਾ ਸੀਗਾ। ਤੇ ਫਿਰ ਕੱਪੜੇ ਨੂੰ ਘੁਮਾ ਘੁਮਾ ਕੇ ਨਾ ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਘਿਓ ਸੀ ਉਹ ਸਾਰਾ ਥੱਲੇ ਆ ਜਾਣਾ ਇਹਦੇ ਭਾਂਡੇ ਦੇ ਵਿੱਚ। ਤੇ ਇੱਧਰ ਆਪਾਂ ਕੀ ਕਰਨਾ, ਤੇ ਪਨੀਰ ਚੱਕ ਕੇ ਨਾ ਪਤੀਲੇ ਦੇ ਕੋਲ ਰੱਖ ਲੈਣਾ ਤੇ ਉਹਦੇ ਉੱਤੇ ਨਾ ਪਨੀਰ ਦੇ ਉੱਤੇ ਆਪਾਂ ਠੰਡਾ ਠੰਡਾ ਪਾਣੀ ਪਾਈ ਜਾਣਾ। ਜਿਹੜੇ ਪਾਣੀ ਪਾਇਆ ਨਾ, ਇਹ ਆਪਾਂ ਸਿੱਟਣਾ ਨਹੀਂ ਹੈਗਾ। ਇਹ ਵਾਲਾ ਪਾਣੀ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਘਿਓ ਬਣਾਉਣਾ ਨਾ ਸਾਈਡ 'ਤੇ ਰੱਖਿਆ, ਉਹਦੇ ਵਿੱਚ ਹੀ ਪਾ ਦੇਣਾ। ਇਹ ਨਾਲ ਇੱਦਾਂ ਜਿਹੜਾ ਪਨੀਰ ਆ ਉਹ ਠੰਡਾ ਹੋਣਾ ਸ਼ੁਰੂ ਹੋ ਜਾਣਾ ਤੇ ਪੋਣੇ ਨੂੰ ਆਪਣਾ ਨਾ ਹੱਥ ਵੀ ਲੱਗਣਾ ਸਟਾਰਟ ਹੋ ਜਾਂਦਾ ਹੈ ਨਾ। ਤੇ ਲਓ ਜੀ, ਜਿੰਨਾ ਆਪਾਂ ਇਹ ਧੋਤਾ ਸੀ ਨਾ, ਪਨੀਰ ਧੋਤਾ ਸੀਗਾ, ਇਹ ਵਾਲਾ ਪਾਣੀ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਹੈ।
ਤੁਸੀਂ ਦੇਖ ਸਕਦੇ ਘਿਓ ਦੇ ਵਿੱਚ ਹੀ ਐਡ ਕਰਤਾ ਹੈ। ਤੇ ਦੂਜੇ ਬੰਨੇ ਆਪਾਂ ਕੀ ਕਰਨਾ, ਇੱਥੇ ਹੁਣ ਆਪਾਂ ਪਤੀਲੇ ਨੂੰ ਪਰੇ ਰੱਖ ਕੇ ਤੇ ਜਾਲੀ ਲੈ ਲੈਣੀ ਆ, ਵੱਡੀ ਜਾਲੀ। ਤੁਸੀਂ ਇੱਥੇ ਤੇ ਆਟਾ ਛਾਣਨੇ ਵਾਲੀ ਵੀ ਵਰਤ ਸਕਦੇ ਹੋ ਜੀ। ਪਨੀਰ ਵਾਲੇ ਕੱਪੜੇ ਨੂੰ ਛਾਣਨੀ ਦੇ ਵਿੱਚ ਰੱਖ ਕੇ ਇਹਨੂੰ ਖੋਲ੍ਹ ਲਿਆ ਸੀ ਤੇ ਚਮਚੇ ਦੇ ਨਾਲ ਆਪਾਂ ਜਿੰਨਾ ਕੁ ਇਹਦੇ ਵਿੱਚ ਮਤਲਬ ਹੁਣ ਘਿਓ ਰਹਿ ਗਿਆ ਹੋਣਾ, ਉਹ ਆਪਾਂ ਕੱਢ ਦੇਣਾ ਹੈ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆਪਾਂ ਪਨੀਰ ਬਣਾ ਦਿੱਤਾ ਹੈ। ਤੇ ਆਹ ਦੇਖੋ ਜੀ, ਤੇ ਆਪਾਂ ਹੁਣ ਇੱਥੇ ਕੀ ਕਰਨਾ, ਆਪਾਂ ਇੱਕ ਗਲਾਸ ਪਾਣੀ ਦਾ ਹੋਰ ਲੈਣਾ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ, ਜਿਹੜਾ ਪਨੀਰ ਹੈਗਾ, ਇਹਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲੈਣਾ। ਤੇ ਇਹ ਵਾਲਾ ਪਾਣੀ ਵੀ ਆਪਾਂ ਘਿਓ ਦੇ ਵਿੱਚ ਹੀ, ਤੁਹਾਡੇ ਸਾਹਮਣੇ ਇੱਥੇ ਘਿਓ ਦੇ ਵਿੱਚ ਹੀ ਵਾਸ਼ ਕਰ ਲਿਆ ਸੀਗਾ। ਇਹ ਪਾਣੀ ਵੀ ਸੁੱਟਣ ਦੀ ਲੋੜ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਘਿਓ ਲੱਗਿਆ ਹੁੰਦਾ। ਤੇ ਆਹ ਦੇਖੋ ਜੀ, ਬਿਲਕੁਲ ਆਪਾਂ ਆਹ ਪਨੀਰ ਨਿਕਲ ਚੁੱਕਿਆ, ਦੇਖ ਸਕਦੇ ਤੁਸੀਂ ਮਲਾਈ ਦੇ ਵਿੱਚ। ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਗੱਠ ਮਾਰ ਕੇ ਨਾ ਕੱਪੜੇ ਨੂੰ, ਤੇ ਨਾਲ ਹੀ ਆਪਾਂ ਇਹਨੂੰ ਇਹਦੇ ਉੱਤੇ ਕੋਈ ਭਾਰੀ ਚੀਜ਼, ਜਿੱਦਾਂ ਚਕਲਾ ਹੋ ਗਿਆ, ਉਹ ਰੱਖ ਕੇ ਤੇ ਪਾਣੀ ਦਾ ਇੱਕ ਪਤੀਲਾ ਭਰ ਕੇ ਇਹਦੇ ਉੱਤੇ ਰੱਖ ਕੇ ਇਹਨੂੰ ਸੈੱਟ ਹੋਣ ਵਾਸਤੇ ਰੱਖ ਦੇਣਾ ਸਾਈਡ ਤੇ ਉੱਤੇ। ਤੇ ਦੂਜੇ ਬੰਨੇ ਜਿਹੜਾ ਆਪਾਂ ਘਿਓ ਤਿਆਰ ਕੀਤਾ ਸੀਗਾ, ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਭਰ ਕੇ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਅੱਧੇ ਕੁ ਘੰਟੇ ਤੱਕ। ਜਦੋਂ ਇਹ ਚੰਗੀ ਤਰ੍ਹਾਂ ਜੰਮ ਜਾਊਗਾ ਤੇ ਆਪਾਂ ਫਿਰ ਘਿਓ ਨੂੰ ਬਾਹਰ ਕੱਢ ਲੈਣਾ। ਤੇ ਲਓ ਜੀ, ਇੱਧਰ ਪਨੀਰ ਨੂੰ ਵੀ ਆਪਾਂ ਦੇਖਣ ਲੱਗੇ ਸੀ, ਕਾਫੀ ਟਾਈਮ ਹੋ ਗਿਆ ਪਨੀਰ ਰੱਖੇ ਨੂੰ ਵੀ। ਹੁਣ ਪਨੀਰ ਨੂੰ ਵੀ ਆਪਾਂ ਕੌਲੀ ਦੇ ਵਿੱਚ ਰੱਖ ਕੇ ਤੇ ਫਰਿੱਜ ਦੇ ਵਿੱਚ ਰੱਖ ਦੇਣਾ ਸੈੱਟ ਹੋਣ ਵਾਸਤੇ। ਤੇ ਆਹ ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਇੱਧਰ ਘਿਓ ਵਗੈਰਾ ਕੱਢ ਲਿਆ। ਤੁਸੀਂ ਦੇਖ ਸਕਦੇ ਘਿਓ ਜਿੰਨਾ ਵੀ ਸੀਗਾ ਉੱਤੇ ਜੰਮ ਗਿਆ ਸੀਗਾ ਤੇ ਜਿਹੜਾ ਵੀ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਪਾਇਆ ਹੋਣਾ, ਉਹ ਥੱਲੇ ਹੀ ਰਹਿ ਜਾਣਾ ਹੈ। ਤੇ ਲਓ ਜੀ, ਇੱਧਰ ਆਪਾਂ ਪਾਣੀ ਦਾ ਗਲਾਸ ਭਰ ਕੇ ਕੱਢ ਲੈਂਦੇ ਹਾਂ। ਇਹਦੇ ਨਾਲ ਇਹ ਹੈ ਕਿ ਜਿੰਨਾ ਵੀ ਪਾਣੀ ਹੋਣਾ, ਉਹ ਇੱਕ ਤਾਂ ਜੰਮਿਆ ਨਹੀਂ ਹੋਣਾ, ਉਹ ਪਾਣੀ ਕੱਢਣ 'ਚ ਵੀ ਨਾ, ਇਹਦੇ ਵਿੱਚ ਘਿਓ ਦੇ ਵਿੱਚ ਪਾਣੀ ਕੱਢਣ 'ਚ ਵੀ ਆਸਾਨੀ ਰਹਿਣੀ ਹੈ। ਲਓ ਜੀ, ਇਸ ਤੁਹਾਡੇ ਸਾਹਮਣੇ ਇਹ ਵਾਲਾ ਪਾਣੀ ਆਪਾਂ ਸਿੱਟਣਾ ਨਹੀਂ ਹੈਗਾ, ਇਹ ਵਾਲੀ ਚੀਜ਼, ਇਹਦਾ ਵੀ ਆਪਾਂ ਦਹੀਂ ਜਮਾ ਕੇ ਤੁਹਾਨੂੰ ਦੱਸਾਂਗੇ। ਤੇ ਤੁਸੀਂ ਦੇਖ ਸਕਦੇ ਹੋ, ਜਿਹੜਾ ਮਲਾਈ ਵਾਲਾ ਪਾਣੀ ਸੀਗਾ, ਉਹ ਆਪਾਂ ਇੱਧਰ ਰੱਖ ਦਿੱਤਾ ਸੀ ਗਰਮ ਹੋਣ ਵਾਸਤੇ ਤੇ ਘਿਓ ਦੂਜੇ ਬੰਨੇ ਰੱਖ ਦਿੱਤਾ ਸੀ। ਇੱਧਰ ਇਹ ਪਾਣੀ ਜਦੋਂ ਗਰਮ ਹੋ ਗਿਆ ਸੀ ਨਾ, ਇਹਨੂੰ ਆਪਾਂ ਥੱਲੇ ਲਾਹ ਕੇ ਜਾਗ ਲਾ ਤਾ ਸੀ ਤੇ ਆਪਾਂ ਇੱਥੇ ਅੱਧਾ ਗਲਾਸ ਦੁੱਧ ਦਾ ਪਾ ਦਿੱਤਾ ਸੀ, ਇੱਕ ਚਮਚਾ ਸੁੱਕੇ ਦੁੱਧ ਦਾ ਘੋਲ ਦਿੱਤਾ ਸੀਗਾ ਤੇ ਬਸ ਇਹਨੂੰ ਆਪਾਂ ਜਾਗ ਲਗਾ ਕੇ ਜੰਮਣ ਵਾਸਤੇ ਰੱਖ ਦਿੱਤਾ ਸੀਗਾ। ਦੂਜੇ ਬੰਨੇ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਤਾਂ ਮੈਂ ਦੱਸਦੀ ਪਈ ਸੀ ਜਾਗ ਲੱਗ ਗਿਆ, ਤੇ ਦੂਜੇ ਬੰਨੇ ਦੇਖੋ, ਇੱਧਰ ਘਿਓ ਵੀ ਆਪਣਾ ਬਣ ਕੇ ਤਿਆਰ ਹੋ ਗਿਆ ਸੀਗਾ। ਤੇ ਦੂਜੀ ਗੱਲ ਇਹ ਹੈ ਕਿ ਬਾਅਦ ਵਿੱਚ ਜਾਗ ਚੱਕ ਕੇ ਨਾ ਮੈਂ ਉਹਦੇ ਵਿੱਚ ਆਟੇ ਵਾਲੀ ਡਰੰਮੀ ਦੇ ਵਿੱਚ ਰੱਖ ਦਿੱਤਾ ਸੀਗਾ ਤੇ ਜਿਹੜਾ ਪਨੀਰ ਸੀਗਾ ਉਹ ਵੀ ਆਪਾਂ ਕੱਢ ਲਿਆ ਸੀਗਾ। ਤੇ ਮੈਂ ਕਿਹਾ ਦੇਖਦੇ ਆ ਪਨੀਰ ਨੂੰ ਹੁਣ ਕਿੱਦਾਂ ਦਾ ਬਣਿਆ। ਦੇਖ ਸਕਦੇ ਪਨੀਰ ਕਿੰਨਾ ਵਧੀਆ ਤੇ ਸ਼ੁੱਧ ਪਨੀਰ ਆਪਣੇ ਘਰ ਦੇ ਵਿੱਚ ਤਿਆਰ ਹੋ ਗਿਆ। ਇਹਦੇ ਵੀ ਮੈਂ ਪੀਸ ਕੱਟ ਕੇ ਰੱਖ ਲੈਣੇ ਸੀਗੇ। ਖਾ ਕੇ ਦੇਖਿਆ ਸੀ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਬਾਜ਼ਾਰ ਨਾਲੋਂ ਤਾਂ 100 ਗੁਣਾ, ਜਿੱਦਾਂ ਆਪਾਂ ਘਰ 'ਚ ਅਸਲ 'ਚ ਬਣਾਉਂਦੇ ਨਾ, ਉਹ ਵਾਲਾ ਸ਼ੁੱਧ ਪਨੀਰ ਬਣਿਆ ਸੀ। ਆਹ ਲਓ ਜੀ, ਇੱਥੇ ਮੈਂ ਤੁਹਾਨੂੰ ਖਾ ਕੇ ਵੀ ਦੱਸਦੀ ਹਾਂ। ਪਨੀਰ ਸਾਰਿਆਂ ਨੇ ਬਹੁਤ ਪਸੰਦ ਕੀਤਾ। ਇੱਕ ਮਲਾਈ ਤੋਂ ਦੇਖੋ ਆਪਾਂ ਤਿੰਨ ਚੀਜ਼ਾਂ ਬਣਾ ਲਈਆਂ ਹੈ ਨਾ, ਕੋਈ ਵੀ ਚੀਜ਼ ਵੇਸਟ ਨਹੀਂ ਗਈ। ਘਿਓ ਵੀ ਬਣ ਗਿਆ ਸੀਗਾ ਤੇ ਇਹਨੂੰ ਥੱਲੇ ਲਾਹ ਕੇ ਠੰਡਾ ਕਰ ਲਿਆ ਸੀ। ਕੱਚ ਦੇ ਭਾਂਡੇ ਵਿੱਚ ਘਿਓ ਨੂੰ ਆਪਾਂ ਪੁਣ ਲਿਆ ਸੀ ਚਾਹ ਪੋਣੀ ਦੇ ਨਾਲ ਤੇ ਦੂਜੇ ਬੰਨੇ ਪਨੀਰ ਵੀ ਰੈਡੀ ਕਰ ਲਿਆ ਸੀਗਾ। ਤੇ ਮਾਰਨਿੰਗ ਟਾਈਮ ਦੇ ਵਿੱਚ ਤੁਹਾਨੂੰ ਦਹੀਂ ਦੱਸਦੇ ਹਾਂ ਆਪਾਂ। ਤੇ ਦੇਖੋ ਜੀ, ਕਿੰਨਾ ਸੋਹਣਾ ਘਿਓ, ਦੇਸੀ ਘਿਓ ਬਣਿਆ, ਕੋਈ ਵੀ ਇਹਦੇ ਵਿੱਚ ਗੰਦ ਮੰਦ ਜਿਹਾ ਨਹੀਂ ਆਇਆ, ਹੈ ਨਾ। ਤੇ ਆਹ ਲਓ ਜੀ, ਆਹ ਦੇਸੀ ਘਿਓ ਤਿਆਰ ਹੈ, ਪਨੀਰ ਤਿਆਰ ਹੈ। ਤੇ ਆਹ ਲਓ ਜੀ, ਆਪਾਂ ਇੱਧਰ ਮਾਰਨਿੰਗ ਦਾ ਟਾਈਮ ਹੋ ਗਿਆ ਸੀਗਾ, ਆ ਕੇ ਪਹਿਲਾਂ ਦਹੀਂ ਹੋਈ ਦੇਖਿਆ ਸੀਗਾ। ਦੇਖੋ, ਦਹੀਂ ਵੀ ਬਿਲਕੁਲ ਜੰਮ ਕੇ ਹੋ ਗਿਆ ਤਿਆਰ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ।